ਬੰਦ ਹੋਵੇਗੀ।
ਸਾਢੇ ਪੰਦਰਾਂ ਤੇ ਸੋਲਾਂ। ਸੋਨੀ ਜੀ, ਕਿਹਨਾਂ ਦਾ ਸਨਮਾਨ ਕਰਨਾ ਸਾਈਕਲ ਨਾਲ? ਇਹ ਜਲਦੀ ਕਰ ਦਿਓ ਜੀ, ਹੁਣ ਆਪਾਂ ਉਧਰ ਫਾਈਨਲ ਵੀ ਸ਼ੁਰੂ ਕਰਵਾਉਣਾ, ਕਿਉਂਕਿ ਉਹ ਵੀ ਦਰੇ ਤੇ ਆਇਆ ਖੜਾ ਕੰਮ ਹੁਣ। ਚਲਵਾਓ ਜੀ ਮੈਚ, ਗਰਾਊਂਡ ਕਲੀਅਰ। ਪਹਿਲੀ ਰੇਡ ਦਬੁਰਜੀ ਵਾਲਾ ਦੀਪ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਮਾਰ ਦਈਏ ਜ਼ੋਰਦਾਰ। ਕੈਮਰੇ ਵਾਲੇ ਭਰਾ ਥੋੜਾ ਸਾਈਡ ਤੇ ਹੋ ਜਾਣਾ, ਜਿਹੜੇ ਮੇਰੇ ਵੀਰੋ ਵੀਡੀਓ ਬਣਾ ਰਹੇ ਨੇ। ਉਹ ਸਾਹਮਣੇ ਨੌਜਵਾਨ ਗੱਭਰੂ ਦੀਪ ਦਬੁਰਜੀ ਵਾਲਾ ਤੇ ਮੁਕਾਬਲਾ ਟੱਗੋ ਰਮਾਣੇ ਵਾਲੇ ਕਹਿੰਦੇ ਸ਼ਰਨੇ ਦੇ ਨਾਲ ਹੋ ਗਿਆ। ਮੇਰੇ ਪੰਜਾਬੀ ਵੀਰੋ, ਪਹਿਲਾ ਜੱਫਾ ਲਾਤਾ। ਲੈ ਵੀ ਅਮਰੀਕ ਸਿਆਂ, ਸਾਜੀ ਆ ਗਿਆ ਖੇਡ ਮੈਦਾਨ ਦੇ ਵਿੱਚ।
ਓ ਸ਼ਾਕੀ ਆ ਗਿਆ, ਗਰਾਊਂਡ ਕਲੀਅਰ ਕਰ ਦਿਓ ਵੀਰ ਜੀ। ਆਓ ਕਹਿੰਦੇ ਸ਼ਾਕੀ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਲੱਕੀ ਭੱਤਲਵਾਡੇ ਨਾਲ ਕਹਿੰਦੇ ਗੈਰੀ ਕੈਨੇਡਾ, ਯਾਰੀ ਕਹਿੰਦੇ ਕਰਨ ਔਜਲੇ ਦੇ ਨਾਲ ਹੈ। ਕਰਨ ਔਜਲਾ ਆਪ ਕਹਿੰਦਾ ਹੁੰਦਾ ਵੀ ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਉਹ ਗੁਰੀ ਹੋਣੀ, ਲੱਕੀ ਹੋਣੀ ਵੀਰ ਨੇ, ਇਹ kabaddi ਕਰਕੇ ਭਰਾ ਬਣੇ ਨੇ। ਇਹ ਰੇਡ ਪੈਣ ਲੱਗੀ ਵੱਡੇ ਬਾਈ ਓਏ।
ਅੱਲਾਹੂ ਦਾ ਵਾਜਾ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ। ਆਓ ਕਹਿੰਦੇ ਸ਼ਹਿਜ਼ਾਦ ਅਲੀ ਸਾਜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ। ਲੈ ਵੀ ਬੱਬੂ ਭੱਦਲਵੱਡ ਵਾਲਿਆ, ਆਓ ਸਾਹਮਣੇ ਫੜਿਆ ਹੋਇਆ ਗਿੱਟਾ, ਇਹਨੂੰ ਕਹਿੰਦੇ ਅਮਰ ਤੌਲਖਾਂ ਵਾਲਾ ਕਹਿੰਦੇ ਆ, ਪਰ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਦੇ ਵਿੱਚ ਹੈ।
ਆਓ ਸਾਹਮਣੇ ਕਹਿੰਦੇ ਦੀਪ ਤੇ ਮੁਰਗੀ ਵਾਲਾ ਮੇਰੇ ਮਿੱਤਰੋ, ਆਓ kabaddi ਪਾਉਣ ਦੇ ਲਈ ਵਧਿਆ ਹੋਇਆ। ਤੇ ਕਹਿੰਦੇ ਧਾਗੇ ਵਾਲੇ ਦੇ ਤਿੰਨ ਜੱਫਿਆਂ ਦੇ ਉੱਪਰ ਵੱਡੇ ਭਰਾ ਕਹਿੰਦੇ ਬੱਤੀ ਸੌ ਦਿੱਤਾ ਜਾਵੇਗਾ। ਸਾਡੇ ਕਹਿੰਦੇ ਪਾਲੇ ਹੋਣੀ ਵੀਰ ਨੇ ਕਾਲਾ ਨਾਲ ਜਿਹੜੇ ਵੀਰ ਬੱਤੀ ਸੌ ਦਿੱਤਾ ਜਾਵੇਗਾ।
ਫਰਿਆਦ ਦਾ ਹਰ ਇੱਕ ਜੱਫਾ ਜੱਸੀ ਬੈਲਜੀਅਮ ਤੇ ਸਰ ਸਰਬਾ ਬੈਲਜੀਅਮ ਤੇ ਲੱਕੀ ਬੈਲਜੀਅਮ ਵੱਲੋਂ ਇਕਵੰਜਾ ਇਕਵੰਜਾ ਸੌ ਦਾ ਹੋਣਾ। ਹਜ਼ਾਰ ਰੁਪਇਆ ਕਹਿੰਦੇ ਹਰਪ੍ਰੀਤ ਸਿੰਘ you Vicky U S A ਵੱਲੋਂ ਕਹਿੰਦੇ ਫਰਿਆਦ ਦੇ ਹਰ ਜੱਫੇ ਤੇ। ਲਓ ਭੂਰੀਆ ਕਹਿੰਦੇ ਸੀਸਰ ਵਾਲਾ ਵਧਿਆ ਹੋਇਆ kabaddi ਪਾਉਣ ਦੇ ਲਈ।
ਉਧਰ ਅਮਰ ਤੌਲਖ ਦੇ ਦੋ ਜੱਫੇ ਬਘੇਲ ਸਿੱਧੂ ਆਸਟ੍ਰੇਲੀਆ ਇੱਕੀ ਸੌ ਦੇ ਹੋਣਗੇ।
ਲਓ
ਨਾਲ ਕਹਿੰਦੇ ਗਗਨ ਆਸਟ੍ਰੇਲੀਆ ਵੀਰ ਨੇ। ਉਧਰ ਕੋਈ ਚਾਰ ਜੱਫੇ ਪਹਿਲਾਂ ਲਾ ਗਿਆ, ਸਿੱਧਾ ਚਰਵਾਲ, ਬੂਟਾ ਛਾਪਾ, ਰੋਕਾ ਕੁਤਬਾ ਬਾਬੜੀਆਂ ਤੇ ਰਮਨ ਸਰੀ ਦੇ ਵਿੱਚ ਰਹਿੰਦਾ ਵੀਰ, ਉਹ ਕਹਿੰਦੇ ਵੀ ਅਸੀਂ ਤਿੰਨ ਹਜ਼ਾਰ ਦੇਵਾਂਗੇ।
ਨੀਟਾ ਘਾਂਗੇ ਵਾਲਾ ਇਕਵੰਜਾ ਸੌ, ਹਜ਼ਾਰ ਰੁਪਏ ਇੱਕ ਹੋਰ ਸਾਡੇ ਹੈਪੀ ਯੂ ਐਸ ਏ ਵੀਰ ਦਾ ਲੱਗਿਆ।
ਇਕਵੰਜਾ ਸੌ।
ਇਕਾਹਠ ਸੌ ਦਾ ਜੱਫਾ ਲੱਗ ਗਿਆ। ਸਾਜੀ ਸ਼ੱਕਰਪੁਰੀਆ ਫੇਰ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਚੱਲ ਪਿਆ। ਇਕਵੰਜਾ ਸੌ ਜਿਹੜਾ ਪਹਿਲਾ ਚਾਰ ਜੱਫੇ ਲਾਏਗਾ।
ਬੂਟਾ ਛਾਪਾ, ਛਿੰਦਾ ਚਰਵਾਲ, ਰਿੰਕਾ ਕੁਤਬਾ ਬਾਹਮਣੀਆਂ, ਰਮਨਾ ਕੁਤਬਾ ਬਾਹਮਣੀਆਂ, ਸਰੀ ਕਿੰਗ ਵਾਲੇ ਇਕਵੰਜਾ ਸੌ ਦੇਣਗੇ। ਲਓ ਸਾਹਮਣੇ
ਆਓ ਸਾਹਮਣੇ, ਆਓ ਸਾਹਮਣੇ, ਕਹਿੰਦੇ ਸ਼ਾਜੀ ਭੱਜ ਗਿਆ। ਅਗਲੀ ਰੇਡ ਵੇਖਾਂਗੇ ਵੀ ਕੌਣ ਪਾਵੇਗਾ। ਆਓ ਕਹਿੰਦੇ ਦੀਪ ਤੇ ਪੁਰਖੀ ਵਾਲਾ ਮੇਰੇ ਮਿੱਤਰੋ, ਅੱਜ ਕਹਿੰਦੇ ਪੈਸਟਾਂ ਨੂੰ ਇਹ ਨਾਟ ਗਿਆਰਾਂ ਦਿੱਤੇ ਜਾਣਗੇ। kabaddi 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 kabaddi. ਆਓ ਸਾਹਮਣੇ ਇਹ ਬੁਰਜੀ ਵਾਲਾ ਫੜ ਲਿਆ।
ਕਿਆ ਬਾਤ ਹੈ, ਕਿਆ ਬਾਤ ਹੈ,
ਟੱਕੇ ਵਾਲਾ ਹੋਈ ਪਈ ਆ।
ਕਿਆ ਬਾਤ ਹੈ, ਕਿਆ ਬਾਤ ਹੈ ਓਏ ਜੱਟਾ, ਕਿਆ ਬਾਤ ਹੈ। ਐਨ ਕਹਿੰਦੇ ਸਿਰਾ ਲਾਤਾ ਡੱਗੋ ਰਮਾਣੇ ਵਾਲੇ ਸ਼ਰਨੇ ਨੇ। ਪੂਰੀਆ ਸੀਸਰ ਵਾਲਾ। ਕੈਮਰੇ ਵਾਲੇ ਵੀਰਾਂ ਨੂੰ ਮੇਰੀ ਗੁਜ਼ਾਰਿਸ਼ ਆ ਵੀ ਥੋੜਾ ਧਿਆਨ ਦੇ ਨਾਲ।
ਗਗਨ ਔਰ ਗਗਨ ਔਲਖ ਆਸਟ੍ਰੇਲੀਆ ਦੇ ਬਘੇਲ ਸਿੱਧੂ ਅਮਰ ਤੌਲਖ ਦੇ ਜੱਫੇ ਦੇ ਇੱਕੀ ਸੌ। ਉੱਧਰ ਫਰਿਆਦ ਹਰ ਜੱਫੇ ਤੇ ਤਿੰਨ ਹਜ਼ਾਰ, ਜੱਸੀ ਇਕੱਤੀ ਹਜ਼ਾਰ। ਫਰਿਆਦ ਦੇ ਜੱਫਿਆਂ ਤੇ ਜੱਸੀ ਬੈਲਜੀਅਮ ਵੱਲੋਂ ਇਕੱਤੀ ਹਜ਼ਾਰ। ਆਓ ਸਾਹਮਣੇ ਦੀਪ ਆ ਗਿਆ।
ਇਕੱਤੀ ਹਜ਼ਾਰ ਦਾ ਜੱਫਾ ਲੱਗਣ ਜਾ ਰਿਹਾ, ਪਰ ਕਾਕਾ ਕਾਕਾ ਸ਼ੱਕਰਪੁਰੀਆ ਲਾ ਤਕੜਾ ਜੱਫਾ ਪੁਆਇੰਟ ਦਾ ਵਾਅਦਾ ਕਰ ਗਿਆ। ਲੈ ਵੀ ਬੱਬੂ ਬੈਲਜੀ ਵਾਲਿਆ, ਸਹਿਜਾਦ ਅਲੀ ਸਾਜੀ ਪਹਿਲੀ ਵਾਰੀ ਕਹਿੰਦੇ ਸਾਡੇ ਵੀਰਾਂ ਨੇ ਬੈਲਜੀਅਮ ਵਾਲੇ ਨੇ ਜਹਾਜ਼ ਤੇ ਚੜਾਇਆ ਤੇ ਅੱਜ ਕਹਿੰਦੇ ਐਨ ਦੁਨੀਆ ਦੇ ਵਿੱਚ ਵੱਡੀ ਮੰਗ ਹੈ। ਸਾਜੀ ਸ਼ੱਕਰਪੁਰੀਆ ਜ਼ਿਲ੍ਹੇ ਜਲੰਧਰ ਤੋਂ ਚੱਲ ਕੇ ਆਇਆ। ਮੁਕਾਬਲਾ ਕਹਿੰਦੇ ਘਾਗੇ ਵਾਲੇ ਦੇ ਨਾਲ। ਆਹ ਪਈ ਹੋਈ ਟੱਕਰ, kabaddi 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 kabaddi.
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਸ਼ਾਜੀ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਆਓ ਧਰਤੀ ਹੈ ਕਹਿੰਦੇ ਕਾਕੇ ਪਿੰਡ ਦੀ।
ਲਓ ਸਾਹਮਣੇ ਡੱਗੋ ਰਮਾਣੇ ਵਾਲਾ ਸ਼ਰਨਾ ਕਹਿੰਦੇ ਆਹ ਪੁੱਠੇ ਕਰੀ ਆਉਂਦਾ, ਪੁੱਠੇ ਕਰੀ ਆਉਂਦਾ ਮੇਰੇ ਪੰਜਾਬੀ ਵੀਰਿਓ।
ਆਓ ਟੱਕੇ ਵਾਲਾ, ਟੱਕੇ ਵਾਲਾ ਹੋਈ ਪਈ ਹੈ।
ਡੱਗੋ ਵਾਲਾ, ਡੱਗੋ ਵਾਲਾ।
ਸ਼ਾਜੀ, ਸ਼ਾਜੀ, ਲੱਕੀ ਬਾਈ ਕਹਿੰਦਾ ਇੱਕ ਅੱਧੀ ਬਾਜੀ ਜ਼ਰੂਰ ਪਵੇਗੀ। ਸਾਜੀ, ਲੱਕੀ ਬਾਈ ਕਹਿੰਦਾ ਇੱਕ ਅੱਧੀ ਬਾਜੀ ਜ਼ਰੂਰ ਪਵੇਗੀ। ਇੱਧਰ ਕਹਿੰਦੇ ਪੂਰੀ ਆ ਸੀਸਰ ਵਾਲਾ ਨੰਬਰ ਇਸ ਵੇਲੇ ਰੇਡਰ ਦਾ।
ਗਰਾਊਂਡ ਥੋੜਾ ਕਲੀਅਰ ਕਰ ਦਿਓ। ਤਾਰੂ ਜੀ ਨੂੰ ਮੇਰੀ ਬੇਨਤੀ ਹੈ ਵੀ ਥੋੜਾ ਪਿਛਲੇ ਪਾਸੇ ਚਲੇ ਜਾਓ। ਮੇਰੀ ਬੇਨਤੀ ਹੈ, ਜਿਹੜੇ ਭਰਾਵਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ ਉਹ ਬੈਠ ਜਾਣਗੇ। ਕਾਂਗੇ ਵਾਲੇ ਨੀਟੇ ਦੀ ਇਸ ਵੇਲੇ ਪਾਈ ਹੋਈ kabaddi, ਆਹ ਪਾਈ ਹੋਈ ਟੱਕਰ, ਕਾਕਾ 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 ਨਰਾ ਪੜਾਕਾ, kabaddi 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 kabaddi. ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ ਇੱਕ ਵਾਰੀ ਤਾੜੀ ਮਾਰ ਕੇ ਦੱਸੋ ਜਰਾ। ਥੋੜਾ ਨਾਟ ਗਹਿਰਾ ਪਿੱਛੇ ਕਰ ਲਓ।
ਲਓ ਸਾਹਮਣੇ ਕਹਿੰਦੇ ਸ਼ਾਜੀ ਮੇਰੇ ਮਿੱਤਰੋ, ਉਧਰ ਬਘੇਲ ਸਿੱਧੂ ਤੇ ਵੱਡੇ ਵੀਰ ਕਹਿੰਦੇ ਬਾਬੇ ਭੂਆ ਦੇ ਪੁੱਤ, ਪਰ ਦੁਆਵਾਂ ਨੇ ਸਾਡੇ ਭਰਾਵਾਂ ਦੇ ਲਈ। ਆਓ ਸਾਹਮਣੇ ਕਹਿੰਦੇ ਚਾਰ, ਬਘੇਲ ਕਹਿੰਦੇ ਇੱਕੀ ਸੌ ਦੇ ਪਾ ਜਾਣਾ। ਇਧਰ ਸ਼ਾਜੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਘਾਂਗੇ ਵਾਲਿਆ।
ਸਾਜੀ ਨੂੰ ਦੱਬਣ ਨੂੰ ਫਿਰਦੇ ਸੀ ਪਰ ਸਾਜੀ ਦੱਬਦਾ ਕਿੱਥੇ ਆ, ਸਾਜੀ ਦੱਬਦਾ ਕਿੱਥੇ ਆ।
ਉਧਰ ਕਹਿੰਦੇ ਲੱਕੀ ਭੱਦਲਵੱਡ ਪੱਟਾ ਬਾਈ, ਨਾਲ ਕਹਿੰਦੇ ਜੱਸੀ ਹੋਣੀ ਗੁਰੀ ਕੈਨੇਡਾ, ਬਰਾਬਰ ਕਹਿੰਦੇ ਜਟਾਣੇ ਵਾਲਾ, ਜਟਾਣੇ ਵਾਲਾ। ਇਹ ਕਹਿੰਦੇ ਕੁਲਵੀਰ ਉਸ ਵੇਲੇ ਕੀ ਕੀਤਾ ਜਾਵੇ ਜਦੋਂ ਪਲੇਅਰਾਂ ਦੀ ਮਰਜ਼ੀ ਨਹੀਂ ਚੱਲਣ ਦਿੱਤੀ ਜਾਂਦੀ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਦਬੁਰਜੀ ਵਾਲਿਆ ਕੀ ਕਰਨ ਪਲੇਅਰ ਜਦੋਂ ਮਰਜ਼ੀ ਨਹੀਂ ਚੱਲਣ ਦਿੱਤੀ ਜਾਂਦੀ। ਉਹ ਰੇਡ ਪੈ ਗਈ।
ਲਓ ਸਾਹਮਣੇ ਨੌਜਵਾਨ ਗੱਭਰੂ ਕਹਿੰਦੇ ਭੂਰੀਆ ਸੀਸਰ ਵਾਲਾ ਸੁੱਖੀ ਦਿਉਲ ਜੀ ਪੁੱਜੇ ਆ ਤੇ ਉਹ ਟੱਕਰ ਕਹਿੰਦੇ ਗੁਰਵਿੰਦਰ ਘਾਂਗੇ ਵਾਲੇ ਦੇ ਨਾਲ ਹੋਈ ਹੈ, ਪਰ ਪੁਆਇੰਟ ਜਿਹੜਾ ਰੇਡਰ ਦਾ। ਮੇਰੀ ਬੇਨਤੀ ਹੈ ਬਾਈ ਗਰਾਊਂਡ ਥੋੜਾ ਕਲੀਅਰ ਕਰ ਦਿਓ, ਹੱਥ ਬੰਨ ਕੇ ਬੇਨਤੀ ਹੈ ਯਾਰ, ਕਿਉਂ ਨਹੀਂ ਗੱਲ ਨੂੰ ਸੁਣਦੇ ਤੁਸੀਂ? ਫਾਈਨਲ ਮੈਚ ਚੱਲੀ ਜਾਂਦਾ, ਦੁਨੀਆ ਵੇਖ ਰਹੀ ਹੈ ਯਾਰ, ਬੈਠ ਨਹੀਂ ਸਕਦੇ ਪਲੀਜ਼ ਤੁਸੀਂ। ਲਓ ਕਾਕਾ ਕਾਕਾ ਮੈਚ ਸਮਾਪਤ ਹੈ ਜੀ, ਮੈਚ ਸਮਾਪਤ ਆ। ਦਰਸ਼ਕ ਘਾਂਗੇ ਦੇ ਦੋ ਨੰਬਰ ਨੇ ਤੇ ਸ਼ੱਕਰਪੁਰ ਦੇ ਪੰਦਰਾਂ ਨੰਬਰ, ਸਾਢੇ ਪੰਦਰਾਂ। ਸ਼ੱਕਰਪੁਰ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਜਿੱਤ ਗਈ ਹੈ। ਜਲਦੀ ਤੁਹਾਨੂੰ ਦੱਸਦੇ ਆ ਵੀ ਕਿਹੜਾ ਬੈਸਟ ਰੇਡਰ। ਅੰਮ੍ਰਿਤਪਾਲ ਵਲਾਣ ਜੀ ਕਿੱਥੇ ਨੇ? ਅੰਮ੍ਰਿਤਪਾਲ ਵਲਾਣ ਜੀ ਕਿੱਥੇ ਨੇ? ਅੰਮ੍ਰਿਤ ਵਲਾਣ ਜੀ।
ਬਾਊਂਸਰ ਵੀਰਾਂ ਨੂੰ ਬੇਨਤੀ ਹੈ ਜਰੂਰ ਜਿਹੜਾ ਤੁਹਾਡਾ ਵੀਰ ਨੇ ਇੱਥੇ ਆ ਜਾਣ। ਬਾਊਂਸਰ ਭਰਾ ਸਾਡੇ ਦੁਆਵਾਂ ਨੇ ਸਾਡੀਆਂ ਸਾਡੇ ਵੀਰਾਂ ਦੇ ਲਈ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਾਡੀ ਜੀ ਮਾਈਕ ਲੈ ਲਓ ਕਿਰਪਾ ਕਰਕੇ। ਲਾਡੀ ਖੇੜੀ ਜੀ।
ਅੰਮ੍ਰਿਤ ਵਲਾਣ ਜੀ ਕਿੱਥੇ ਨੇ? ਕਾਲੇ ਰੂੜੇਕੇ ਵਾਲੇ ਦਾ ਸਾਡੇ ਵੀਰ ਦਾ ਆਉਂਦੇ ਸਾਲ ਮੋਟਰਸਾਈਕਲ ਨਾਲ ਸਨਮਾਨ ਹੋਣਾ ਹਨੀ ਆਸਟ੍ਰੇਲੀਆ ਵੱਲੋਂ।
ਅੱਜ ਦੇ sanghera ਦੇ ਇਸ ਵੱਡੇ ਟੂਰਨਾਮੈਂਟ ਦਾ ਬੈਸਟ ਰੇਡਰ ਪੂਰੀਆ ਸੀਸਰ ਤੇ ਸਾਜੀ ਸ਼ੱਕਰਪੁਰੀਆ, ਜਿਨ੍ਹਾਂ ਨੇ ਚਾਰ ਚਾਰ ਰੇਡਾਂ ਨਾਨ ਸਟਾਪ ਪਾਈਆਂ ਤੇ sanghera ਦੇ kabaddi tournament ਤੋਂ ਉਨਾਹਠ ਗਿਆਰਾਂ ਜੁਆਇੰਟ ਜਿੱਤਿਆ। ਪੂਰੀਆ ਸੀਸਰ ਤੇ ਸਾਜੀ ਸ਼ੱਕਰਪੁਰੀਆ ਅੱਜ ਦੇ ਇਸ ਟੂਰਨਾਮੈਂਟ ਦੇ ਸਾਂਝੇ ਤੌਰ ਤੇ ਬੈਸਟ ਰੇਡਰ ਨੇ। ਅੱਜ ਦੇ ਇਸ ਟੂਰਨਾਮੈਂਟ ਤੇ ਸ਼ਰਨੇ ਡੱਗੋ ਰਮਾਣੇ ਵਾਲੇ ਨੇ ਕਾਕੇ ਨੇ ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ ਆ ਤੇ ਡੱਗੋ ਰਮਾਣੇ ਵਾਲੇ ਸ਼ਰਨੇ ਨੇ ਤਿੰਨ ਟੱਚ ਲੈ ਕੇ ਤਿੰਨੇ ਜੱਫੇ ਲਾਏ ਆ। ਡੱਗੋ ਰਮਾਣੇ ਵਾਲਾ ਸ਼ਰਨਾ ਅੱਜ ਦੇ ਟੂਰਨਾਮੈਂਟ ਦਾ ਉਨਾਹਠ ਗਿਆਰਾਂ ਦਾ ਜੇਤੂ ਹੈ, ਪਰ ਟੀਮ ਦੀ ਸਹਿਮਤੀ ਦੇ ਨਾਲ ਕਾਕਾ ਜਿਹੜਾ ਜੁਆਇੰਟ ਹੈ, ਕਾਕੇ ਨੂੰ ਡਬਲ ਮੁਬਾਰਕਾਂ, ਕਿਉਂਕਿ ਅੱਜ ਬੁਲਟ ਵੀ ਦਿੱਤਾ ਬੈਲਜੀਅਮ ਵਾਲੇ ਭਰਾਵਾਂ ਨੇ ਤੇ ਉਨਾਹਠ ਗਿਆਰਾਂ ਦੇ ਵਿੱਚ ਵੀ ਹਿੱਸਾ ਪਾ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਰੇ ਲਾਈਵ ਵਾਲੇ ਵੀਰਾਂ ਦਾ, ਪ੍ਰਬੰਧਕ ਕਮੇਟੀ ਦਾ। ਹਾਂਜੀ, ਕੰਤੀ ਤਾਜੋ ਜੀ ਅਗਲੀ ਗੱਲ ਕਰਨਗੇ।
ਹਾਂਜੀ, ਹੈਲੋ ਬਾਈ, ਸਾਊਂਡ ਵਾਲੇ ਚਲੀ ਜਾਂਦੇ ਵੀਰਨ ਕੇ ਜੀ, ਬੇਨਤੀ ਆ। ਕਿਰਤਪਾਲ ਬਾਈ, ਬਹੁਤ ਧੰਨਵਾਦ, ਵੱਡਾ ਪਿਆਰ ਸਾਡਾ ਭਰਾ ਐਡਵੋਕੇਟ ਸਾਹਿਬ। ਹਾਂਜੀ, tractor ਲੈ ਕੇ ਆ ਜਾਓ। ਬੇਨਤੀ ਹੈ ਵੀ ਕਿਰਪਾ ਕਰਕੇ ਜਿਹੜਾ ਆਪਾਂ ਇੱਕ ਵਾਰੀ ਕੈਮਰਿਆਂ ਦੇ ਸਾਹਮਣੇ ਲੈ ਕੇ ਆ ਜਾਈਏ ਪਲੀਜ਼, ਕੋਈ ਆਪਣਾ ਨੁਕਸਾਨ ਨਾ ਵੀਰ, ਇੱਕ ਪੈਰ ਪੂਰਾ ਨੀਚੇ ਜੇ, ਬਾਕੀ ਆਪਣੇ ਬਟੂਆਂ ਦੇ ਮੋਬਾਈਲਾਂ ਦਾ ਧਿਆਨ ਰੱਖਣਾ ਜੀ।